ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰਾਬਰਟ ਟੀ ਕਿਯੋਸਾਕੀ ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ। ਸਮਰਪਣ। ਇਹ ਕਿਤਾਬ ਸਾਰੇ ਮਾਪਿਆਂ ਨੂੰ ਸਮਰਪਿਤ ਹੈ, ਕਿਉਂਕਿ ਉਹ ਹੀ ਬੱਚਿਆਂ ਦੇ ਸਭ ਤੋਂ ਮਹੱਤਵਪੂਰਨ ਅਧਿਆਪਕ ਹੁੰਦੇ ਹਨ। ਮੁੱਖ ਬੰਦ। ਇਸ ਦੀ ਬਹੁਤ ਲੋੜ ਹੈ। ਕੀ ਸਕੂਲ ਬੱਚਿਆਂ ਨੂੰ ਅਮਲੀ ਜ਼ਿੰਦਗੀ ਜਿਉਣ ਲਈ ਤਿਆਰ ਕਰਦਾ ਹੈ? ਮੇਰੇ ਮੰਮੀ ਡੈਡੀ ਕਹਿੰਦੇ ਸਨ, ਮਿਹਨਤ ਨਾਲ ਪੜ੍ਹੋ ਅਤੇ ਚੰਗੇ ਨੰਬਰ ਲਿਆਓ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਇੱਕ ਵਧੀਆ ਤਨਖਾਹ ਵਾਲੀ ਨੌਕਰੀ ਮਿਲ ਜਾਵੇਗੀ। ਉਹਨਾਂ ਦੀ ਜ਼ਿੰਦਗੀ ਦਾ ਟੀਚਾ ਇਹ ਸੀ ਕਿ ਮੇਰੀ ਵੱਡੀ ਭੈਣ ਤੇ ਮੇਰੀ ਕਾਲਜ ਦੀ ਪੜ੍ਹਾਈ ਪੂਰੀ ਹੋ ਜਾਵੇ। ਉਹਨਾਂ ਦਾ ਮੰਨਣਾ ਸੀ ਕਿ ਜੇਕਰ ਕਾਲਜ ਦੀ ਪੜ੍ਹਾਈ ਮੁਕੰਮਲ ਹੋ ਗਈ ਤਾਂ ਅਸੀਂ ਜ਼ਿੰਦਗੀ 'ਚ ਜ਼ਿਆਦਾ ਸਫਲ ਹੋ ਜਾ ਸਕਾਂਗੇ। ਮੈਂ ਫਲੋਰੀਡਾ ਸਟੇਟ ਯੂਨੀਵਰਸਿਟੀ 'ਚ ਅਕਾਊਂਟਿੰਗ ਅੰਦਰ ਆਨਰਸ ਦੇ ਨਾਲ ਗ੍ਰੈਜੂਏਟ ਹੋਈ ਤੇ ਆਪਣੀ ਕਲਾਸ 'ਚ ਬੜੇ ਉੱਚੇ ਸਥਾਨ 'ਤੇ ਮੇਰਾ ਨੰਬਰ ਰਿਹਾ। ਜਦੋਂ ਮੈਂ ਉੱਨੀ ਸੌ ਛਿਹੱਤਰ ਵਿੱਚ ਆਪਣਾ ਡਿਪਲੋਮਾ ਹਾਸਲ ਕੀਤਾ ਤਾਂ ਮੇਰੇ ਮੰਮੀ ਡੈਡੀ ਦਾ ਟੀਚਾ ਮੁਕੰਮਲ ਹੋ ਗਿਆ। ਇਹ ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਪ੍ਰਾਪਤੀ ਸੀ। ਮਾਸਟਰ ਪਲਾਨ ਦੇ ਮੁਤਾਬਕ ਮੈਨੂੰ ਇੱਕ ਬਿਗ ਏਟ ਅਕਾਊਂਟਿੰਗ ਫਰਮ 'ਚ ਨੌਕਰੀ ਮਿਲ ਗਈ। ਹੁਣ ਮੈਨੂੰ ਆਸ ਸੀ ਕਿ ਇੱਕ ਲੰਮੇ ਕੈਰੀਅਰ ਅਤੇ ਘੱਟ ਉਮਰ 'ਚ ਰਿਟਾਇਰਮੈਂਟ ਦੀ। ਮੇਰੇ ਪਤੀ ਮਾਈਕਲ ਵੀ ਇਸੇ ਰਾਹ ਉੱਤੇ ਚੱਲੇ ਸਨ। ਅਸੀਂ ਦੋਵੇਂ ਹੀ ਬੜੇ ਮਿਹਨਤੀ ਪਰਿਵਾਰਾਂ ਤੋਂ ਆਏ ਸਾਂ, ਜਿਹੜੇ ਬਹੁਤੇ ਅਮੀਰ ਨਹੀਂ ਸਨ। ਮਾਈਕਲ ਨੇ ਆਨਰਸ ਨਾਲ ਗ੍ਰੈਜੂਏਸ਼ਨ ਕੀਤਾ ਸੀ, ਇੱਕ ਵਾਰ ਹੀ ਨਹੀਂ ਬਲਕਿ ਦੋ ਵਾਰੀ। ਪਹਿਲੀ ਵਾਰ ਇੰਜੀਨੀਅਰ ਦੇ ਤੌਰ 'ਤੇ ਅਤੇ ਫਿਰ ਲਾਅ ਸਕੂਲ ਤੋਂ। ਉਹਨਾਂ ਨੂੰ ਛੇਤੀ ਹੀ ਪੇਟੈਂਟ ਲਾਅ 'ਚ ਮਹਾਰਤ ਰੱਖਣ ਵਾਲੀ ਵਾਸ਼ਿੰਗਟਨ ਡੀ ਸੀ ਦੀ ਇੱਕ ਪ੍ਰਸਿੱਧ ਫਰਮ 'ਚ ਨੌਕਰੀ ਮਿਲ ਗਈ ਤੇ ਇੰਜ ਉਹਨਾਂ ਦਾ ਭਵਿੱਖ ਵੀ ਸੁਨਹਿਰਾ ਲੱਗ ਰਿਹਾ ਸੀ। ਉਹਨਾਂ ਦੇ ਕੈਰੀਅਰ ਦਾ ਨਕਸ਼ਾ ਸਪੱਸ਼ਟ ਤੇ ਇਹ ਗੱਲ ਪੱਕੀ ਸੀ ਕਿ ਉਹ ਵੀ ਛੇਤੀ ਰਿਟਾਇਰ ਹੋ ਸਕਦੇ ਹਨ। ਹਾਲਾਂਕਿ ਅਸੀਂ ਦੋਵੇਂ ਹੀ ਆਪਣੇ ਆਪਣੇ ਕੈਰੀਅਰ 'ਚ ਸਫਲ ਰਹੇ, ਪਰ ਅਸੀਂ ਜਿਵੇਂ ਸੋਚਦੇ ਸੀ ਸਾਡੇ ਨਾਲ ਉਂਝ ਨਹੀਂ ਹੋਇਆ। ਅਸੀਂ ਕਈ ਵਾਰ ਨੌਕਰੀਆਂ ਬਦਲੀਆਂ, ਹਾਲਾਂਕਿ ਹਰ ਵਾਰ ਨੌਕਰੀ ਬਦਲਣ ਦੇ ਕਾਰਨ ਠੀਕ ਸਨ, ਪਰ ਸਾਡੇ ਵਾਸਤੇ ਕਿਸੇ ਨੇ ਵੀ ਪੈਨਸ਼ਨ ਯੋਜਨਾ 'ਚ ਨਿਵੇਸ਼ ਨਹੀਂ ਕੀਤਾ। ਸਾਡੇ ਰਿਟਾਇਰਮੈਂਟ ਫੰਡ ਸਾਡੇ ਆਪਣੇ ਲਾਏ ਹੋਏ ਪੈਸਿਆਂ ਨਾਲ ਹੀ ਵਧ ਰਹੇ ਹਨ। ਸਾਡਾ ਵਿਆਹ ਬੜਾ ਸਫਲ ਰਿਹਾ ਅਤੇ ਸਾਡੇ ਤਿੰਨ ਬੱਚੇ ਵੀ ਹਨ। ਉਹਨਾਂ 'ਚੋਂ ਦੋ ਕਾਲਜ ਵਿੱਚ ਤੇ ਤੀਜਾ ਅਜੇ ਹਾਈ ਸਕੂਲ 'ਚ ਗਿਆ ਹੀ ਹੈ। ਅਸੀਂ ਆਪਣੇ ਬੱਚਿਆਂ ਨੂੰ ਸਭ ਤੋਂ ਵਧੀਆ ਸਿੱਖਿਆ ਦਿਲਾਉਣ ਖਾਤਰ ਕਾਫੀ ਪੈਸਾ ਲਾਇਆ। ਉੱਨੀ ਸੌ ਛਿਆਹਠ 'ਚ ਇੱਕ ਦਿਨ ਮੇਰਾ ਬੇਟਾ ਸਕੂਲੋਂ ਘਰ ਮੁੜਿਆ। ਸਕੂਲ ਨਾਲ ਉਸਦਾ ਮੋਹ ਭੰਗ ਹੋ ਚੁੱਕਿਆ ਸੀ।
ਉਹ ਪੜ੍ਹਾਈ ਤੋਂ ਉਕਤਾ ਗਿਆ ਸੀ। ਮੈਂ ਉਹਨਾਂ ਵਿਸ਼ਿਆਂ ਨੂੰ ਪੜ੍ਹਨ 'ਚ ਇਤਨਾ ਜ਼ਿਆਦਾ ਸਮਾਂ ਕਿਉਂ ਬਰਬਾਦ ਕਰਾਂ, ਜਿਹੜੇ ਅਸਲ ਜ਼ਿੰਦਗੀ 'ਚ ਮੇਰੇ ਕਦੇ ਵੀ ਕੰਮ ਨਹੀਂ ਆਉਣਗੇ? ਉਸਨੇ ਵਿਰੋਧ ਕੀਤਾ। ਬਿਨਾਂ ਸੋਚੇ ਵਿਚਾਰੇ ਹੀ ਮੈਂ ਉਸ ਨੂੰ ਜਵਾਬ ਦਿੱਤਾ, ਕਿਉਂਕਿ ਜੇਕਰ ਤੁਹਾਨੂੰ ਚੰਗੇ ਨੰਬਰ ਪ੍ਰਾਪਤ ਨਹੀਂ ਹੋ ਸਕੇ ਤਾਂ ਤੁਸੀਂ ਕਦੇ ਵੀ ਕਾਲਜ ਨਹੀਂ ਜਾ ਸਕੋਗੇ। ਚਾਹੇ ਮੈਂ ਕਾਲਜ ਜਾਵਾਂ ਜਾਂ ਨਾ ਜਾਵਾਂ, ਉਸਨੇ ਜਵਾਬ ਦਿੱਤਾ, ਮੈਂ ਅਮੀਰ ਬਣ ਕੇ ਦਿਖਾਵਾਂਗਾ। ਜੇਕਰ ਤੁਸੀਂ ਗ੍ਰੈਜੂਏਟ ਨਹੀਂ ਹੋਵੋਗੇ ਤਾਂ ਤੁਹਾਨੂੰ ਕੋਈ ਚੰਗੀ ਨੌਕਰੀ ਨਹੀਂ ਮਿਲੇਗੀ। ਮੈਂ ਇੱਕ ਮਾਂ ਵਾਂਗ ਫਿਕਰਮੰਦ ਤੇ ਭੈਭੀਤ ਹੋ ਕੇ ਕਿਹਾ, ਬਗੈਰ ਚੰਗੀ ਨੌਕਰੀ ਦੇ ਤੂੰ ਕਿਵੇਂ ਅਮੀਰ ਬਣ ਕੇ ਬਣਨ ਦੇ ਸੁਪਨੇ ਦੇਖ ਸਕਦਾ ਹੈ? ਮੇਰੇ ਬੇਟੇ ਨੇ ਮੁਸਕਰਾਉਂਦਿਆਂ ਆਪਣੇ ਸਿਰ ਨੂੰ ਨੀਰਸ ਜਿਹੇ ਅੰਦਾਜ਼ ਨਾਲ ਹਿਲਾਇਆ। ਅਸੀਂ ਇਹ ਚਰਚਾ ਪਹਿਲਾਂ ਵੀ ਕਈ ਵਾਰੀ ਕਰ ਚੁੱਕੇ ਸੀ। ਉਸਨੇ ਆਪਣੇ ਸਿਰ ਨੂੰ ਝੁਕਾਇਆ ਤੇ ਆਪਣੀਆਂ ਅੱਖਾਂ ਘੁਮਾਉਣ ਲੱਗਾ। ਮੇਰੀ ਸਿਆਣਪ ਭਰੀ ਸਲਾਹ ਇੱਕ ਵਾਰੀ ਫਿਰ ਉਸਦੇ ਕੰਨਾਂ ਰਾਹੀਂ ਅੰਦਰ ਨਹੀਂ ਜਾ ਰਹੀ ਸੀ। ਹਾਲਾਂਕਿ ਉਹ ਸਮਾਰਟ ਤੇ ਪ੍ਰਬਲ ਇੱਛਾ ਸ਼ਕਤੀ ਵਾਲਾ ਨੌਜਵਾਨ ਸੀ, ਪਰ ਇਸ ਦੇ ਨਾਲ ਉਹ ਨਿਮਰ ਤੇ ਸਲੀਕੇ ਵਾਲਾ ਵੀ ਸੀ। ਮੰਮੀ, ਉਸਨੇ ਬੋਲਣਾ ਸ਼ੁਰੂ ਕੀਤਾ ਤੇ ਭਾਸ਼ਣ ਸੁਣਨ ਦੀ ਵਾਰੀ ਹੁਣ ਮੇਰੀ ਸੀ। ਵਕਤ ਦੇ ਨਾਲ ਚੱਲੋ, ਆਪਣੇ ਚਾਰੇ ਪਾਸੇ ਵੇਖੋ, ਸਭ ਤੋਂ ਅਮੀਰ ਲੋਕ ਆਪਣੀ ਸਿੱਖਿਆ ਦੇ ਕਾਰਨ ਇਤਨੇ ਅਮੀਰ ਨਹੀਂ ਬਣੇ ਹਨ। ਮਾਈਕਲ ਜਾਰਡਨ ਤੇ ਮੈਡੋਨਾ ਨੂੰ ਦੇਖੋ। ਇੱਥੋਂ ਤੱਕ ਕਿ ਆਪਣੀ ਹਾਰਵਰਡ ਦੀ ਸਿੱਖਿਆ ਨੂੰ ਵਿੱਚੇ ਹੀ ਛੱਡ ਦੇਣ ਵਾਲੇ ਬਿਲ ਗੇਟਸ ਨੇ ਮਾਈਕਰੋਸਾਫਟ ਕਾਇਮ ਕੀਤਾ। ਅੱਜ ਉਹ ਅਮਰੀਕਾ ਦਾ ਸਭ ਤੋਂ ਅਮੀਰ ਵਿਅਕਤੀ ਹੈ ਤੇ ਅਜੇ ਉਸ ਦੀ ਉਮਰ ਵੀ ਤੀਹ ਤੋਂ ਚਾਲੀ ਵਰ੍ਹਿਆਂ ਦੀ ਵਿਚਕਾਰ ਹੀ ਹੈ। ਅਤੇ ਉਸ ਬੇਸਬਾਲ ਪਿੱਚਰ ਦੇ ਬਾਰੇ ਵੀ ਤੁਸੀਂ ਸੁਣਿਆ ਹੀ ਹੋਵੇਗਾ, ਜਿਹੜਾ ਹਰ ਸਾਲ ਚਾਲੀ ਲੱਖ ਡਾਲਰ ਤੋਂ ਜ਼ਿਆਦਾ ਕਮਾਉਂਦਾ ਹੈ, ਜਦੋਂ ਕਿ ਉਸਦੇ ਦਿਮਾਗੀ ਤੌਰ ਉੱਤੇ ਕਮਜ਼ੋਰ ਹੋਣ ਦਾ ਲੇਬਲ ਲੱਗਿਆ ਹੋਇਆ ਹੈ। ਅਸੀਂ ਦੋਵੇਂ ਬੜੀ ਦੇਰ ਤੱਕ ਚੁੱਪ ਰਹੇ। ਹੁਣ ਮੈਨੂੰ ਇਹ ਸਮਝ ਆਉਣ ਲੱਗੀ ਕਿ ਮੈਂ ਆਪਣੇ ਬੱਚਿਆਂ ਨੂੰ ਉਹੀ ਸਲਾਹ ਦੇ ਰਹੀ ਹਾਂ ਜਿਹੜੀ ਮੇਰੇ ਮਾਂ-ਪਿਓ ਨੇ ਮੈਨੂੰ ਦਿੱਤੀ ਸੀ। ਸਾਡੇ ਚਾਰੇ ਪਾਸੇ ਦੀ ਦੁਨੀਆ ਬਦਲ ਰਹੀ ਸੀ, ਪਰ ਸਾਡੀ ਸਲਾਹ ਨਹੀਂ। ਚੰਗੀ ਸਿੱਖਿਆ ਤੇ ਚੰਗੇ ਗ੍ਰੇਡ ਹਾਸਲ ਕਰਨਾ ਹੁਣ ਸਫਲਤਾ ਦੀ ਗਰੰਟੀ ਨਹੀਂ ਰਹਿ ਗਈ ਸੀ ਤੇ ਸਾਡੇ ਬੱਚਿਆਂ ਤੋਂ ਇਲਾਵਾ ਇਹ ਗੱਲ ਕਿਸੇ ਨੂੰ ਵੀ ਸਮਝ 'ਚ ਨਹੀਂ ਸੀ ਆ ਸਕੀ। ਮੰਮੀ, ਉਸਨੇ ਅੱਗੇ ਕਿਹਾ, ਮੈਂ ਤੁਹਾਡੇ ਤੇ ਡੈਡੀ ਵਾਂਗ ਕਰੜੀ ਮਿਹਨਤ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਕਾਫ਼ੀ ਪੈਸਾ ਮਿਲਦਾ ਹੈ ਤੇ ਅਸੀਂ ਇੱਕ ਸ਼ਾਨਦਾਰ ਮਕਾਨ 'ਚ ਵੀ ਰਹਿੰਦੇ ਹਾਂ, ਜਿਸ ਵਿੱਚ ਬੜਾ ਕੀਮਤੀ ਸਮਾਨ ਹੈ। ਜੇਕਰ ਮੈਂ ਤੁਹਾਡੀ ਸਲਾਹ ਮੰਨਾਂਗਾ ਤਾਂ ਮੇਰੇ ਨਾਲ ਵੀ ਤੁਹਾਡੇ ਵਾਂਗ ਹੀ ਹੋਵੇਗਾ। ਮੈਨੂੰ ਵੀ ਜ਼ਿਆਦਾ ਮਿਹਨਤ ਕਰਨੀ ਪਵੇਗੀ ਤਾਂ ਜੋ ਮੈਂ ਜ਼ਿਆਦਾ ਟੈਕਸ ਭਰ ਸਕਾਂ ਤੇ ਕਰਜ਼ 'ਚ ਡੁੱਬ ਜਾਵਾਂ।
ਉਂਝ ਵੀ ਅੱਜ ਦੀ ਦੁਨੀਆ ਅੰਦਰ ਨੌਕਰੀ ਕਿੱਥੇ ਸੁਰੱਖਿਅਤ ਰਹਿ ਗਈ ਹੈ? ਮੈਂ ਇਹ ਜਾਣਦਾ ਹਾਂ ਕਿ ਨਿੱਕੇ ਤੇ ਠੀਕ ਆਕਾਰ ਦੀ ਫਰਮ ਕਿਸ ਤਰ੍ਹਾਂ ਦੀ ਹੁੰਦੀ ਹੈ। ਮੈਂ ਇਹ ਵੀ ਜਾਣਦਾ ਹਾਂ ਕਿ ਅਜੋਕੇ ਦੌਰ 'ਚ ਕਾਲਜ ਦੇ ਗ੍ਰੈਜੂਏਟਸ ਨੂੰ ਘੱਟ ਤਨਖਾਹ ਮਿਲਦੀ ਹੈ, ਜਦੋਂ ਕਿ ਤੁਹਾਡੇ ਜ਼ਮਾਨੇ 'ਚ ਉਹਨਾਂ ਨੂੰ ਜ਼ਿਆਦਾ ਤਨਖਾਹ ਮਿਲਿਆ ਕਰਦੀ ਸੀ। ਡਾਕਟਰਾਂ ਨੂੰ ਦੇਖੋ, ਉਹ ਹੁਣ ਇਤਨਾ ਪੈਸਾ ਨਹੀਂ ਕਮਾ ਪਾਉਂਦੇ ਜਿਤਨਾ ਪਹਿਲਾਂ ਕਦੇ ਕਮਾਇਆ ਕਰਦੇ ਸਨ। ਮੈਂ ਜਾਣਦਾ ਹਾਂ ਕਿ ਮੈਂ ਰਿਟਾਇਰਮੈਂਟ ਲਈ ਸਮਾਜਿਕ ਸੁਰੱਖਿਆ ਜਾਂ ਕੰਪਨੀ ਪੈਨਸ਼ਨ ਉੱਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਆਪਣੇ ਸਵਾਲਾਂ ਦੇ ਮੈਨੂੰ ਨਵੇਂ ਜਵਾਬ ਚਾਹੀਦੇ ਹਨ। ਉਹ ਠੀਕ ਸੀ। ਉਸਨੂੰ ਨਵੇਂ ਜਵਾਬ ਚਾਹੀਦੇ ਸਨ ਤੇ ਮੈਨੂੰ ਵੀ। ਮੇਰੇ ਮਾਂ-ਪਿਓ ਦੀ ਸਲਾਹ ਉਹਨਾਂ ਲੋਕਾਂ ਲਈ ਠੀਕ ਹੋ ਸਕਦੀ ਸੀ ਜਿਹੜੇ ਉੱਨੀ ਸੌ ਪੰਤਾਲੀ ਤੋਂ ਪਹਿਲਾਂ ਪੈਦਾ ਹੋਏ ਸਨ, ਪਰ ਇਹ ਉਹਨਾਂ ਲੋਕਾਂ ਲਈ ਵਿਨਾਸ਼ਕਾਰੀ ਸਾਬਤ ਹੋ ਸਕਦੀ ਸੀ ਜਿਨ੍ਹਾਂ ਨੇ ਦਿਨ-ਬ-ਦਿਨ ਬਦਲ ਰਹੀ ਦੁਨੀਆ 'ਚ ਜਨਮ ਲਿਆ ਸੀ। ਹੁਣ ਮੈਂ ਆਪਣੇ ਬੱਚਿਆਂ ਨੂੰ ਇਹ ਸਿੱਧੀ ਜਿਹੀ ਗੱਲ ਨਹੀਂ ਸੀ ਕਹਿ ਸਕਦੀ, ਸਕੂਲ ਜਾਓ, ਚੰਗੇ ਗ੍ਰੇਡ ਹਾਸਲ ਕਰੋ ਤੇ ਕਿਸੇ ਸੁਰੱਖਿਅਤ ਨੌਕਰੀ ਦੀ ਭਾਲ ਕਰੋ। ਮੈਂ ਜਾਣਦੀ ਸੀ ਕਿ ਮੈਨੂੰ ਆਪਣੇ ਬੱਚਿਆਂ ਦੀ ਸਿੱਖਿਆ ਨੂੰ ਠੀਕ ਦਿਸ਼ਾ ਦੇਣ ਲਈ ਨਵੇਂ ਤਰੀਕਿਆਂ ਦੀ ਭਾਲ ਕਰਨੀ ਹੋਵੇਗੀ। ਇੱਕ ਮਾਂ ਤੇ ਇੱਕ ਅਕਾਊਂਟੈਂਟ ਹੋਣ ਦੇ ਨਾਤੇ ਮੈਂ ਇਸ ਗੱਲ ਤੋਂ ਪਰੇਸ਼ਾਨ ਸੀ ਕਿ ਸਕੂਲ 'ਚ ਬੱਚਿਆਂ ਨੂੰ ਆਰਥਿਕ ਜਾਂ ਵਿੱਤੀ ਸਿੱਖਿਆ ਨਹੀਂ ਦਿੱਤੀ ਜਾਂਦੀ। ਹਾਈ ਸਕੂਲ ਦੀ ਪੜ੍ਹਾਈ ਖਤਮ ਹੋਣ ਤੋਂ ਪਹਿਲਾਂ ਹੀ ਅੱਜ ਦੇ ਨੌਜਵਾਨਾਂ ਕੋਲ ਆਪਣਾ ਕ੍ਰੈਡਿਟ ਕਾਰਡ ਹੁੰਦਾ ਹੈ। ਇਹ ਗੱਲ ਵੱਖਰੀ ਹੈ ਕਿ ਉਹਨਾਂ ਨੇ ਕਦੇ ਵੀ ਵਿੱਤ ਸੰਬੰਧੀ ਸਿਲੇਬਸ 'ਚ ਭਾਗ ਨਹੀਂ ਲਿਆ ਹੁੰਦਾ ਤੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਇਸ 'ਚ ਕਿਵੇਂ ਨਿਵੇਸ਼ ਕੀਤਾ ਜਾਂਦਾ ਹੈ। ਇਸ ਗੱਲ ਦਾ ਗਿਆਨ ਹੋਣਾ ਤਾਂ ਦੂਰ ਦੀ ਕੌਡੀ ਹੈ ਕਿ ਕ੍ਰੈਡਿਟ ਕਾਰਡ 'ਤੇ ਚੱਕਰਵਿੱਧੀ ਵਿਆਜ ਦੀ ਗਣਨਾ ਕਿਵੇਂ ਕੀਤੀ ਜਾਂਦੀ ਹੈ। ਇਸ ਨੂੰ ਆਮ ਭਾਸ਼ਾ 'ਚ ਕਹੀਏ ਤਾਂ ਉਹਨਾਂ ਨੂੰ ਆਰਥਿਕ ਸੰਬੰਧੀ ਸਿੱਖਿਆ ਨਹੀਂ ਮਿਲਦੀ ਤੇ ਇਹ ਗਿਆਨ ਵੀ ਨਹੀਂ ਹੁੰਦਾ ਕਿ ਪੈਸਾ ਕਿਵੇਂ ਕੰਮ ਕਰਦਾ ਹੈ। ਇੰਜ ਉਹ ਉਸ ਦੁਨੀਆ ਦਾ ਸਾਹਮਣਾ ਕਰਨ ਲਈ ਕਦੇ ਵੀ ਤਿਆਰ ਨਹੀਂ ਹੋ ਪਾਉਂਦੇ ਜਿਹੜਾ ਉਹਨਾਂ ਦਾ ਇੰਤਜ਼ਾਰ ਕਰ ਰਹੀ ਹੁੰਦੀ ਹੈ। ਇੱਕ ਇਹੋ ਜਿਹੀ ਦੁਨੀਆ ਜਿਸ 'ਚ ਬਚਤ ਤੋਂ ਜ਼ਿਆਦਾ ਮਹੱਤਵ ਖਰਚ ਨੂੰ ਦਿੱਤਾ ਜਾਂਦਾ ਹੈ। ਮੇਰਾ ਸਭ ਤੋਂ ਵੱਡਾ ਬੇਟਾ ਕਾਲਜ ਦੇ ਸ਼ੁਰੂਆਤੀ ਦਿਨਾਂ 'ਚ ਆਪਣੇ ਕ੍ਰੈਡਿਟ ਕਾਰਡ ਨੂੰ ਲੈ ਕੇ ਕਰਜ਼ 'ਚ ਡੁੱਬ ਗਿਆ ਤਾਂ ਮੈਂ ਉਸਦੇ ਕ੍ਰੈਡਿਟ ਕਾਰਡ ਨੂੰ ਨਸ਼ਟ ਕਰਨ ਵਿੱਚ ਉਸਦੀ ਸਹਾਇਤਾ ਕੀਤੀ। ਨਾਲ ਹੀ ਮੈਂ ਇਹੋ ਜਿਹੀ ਤਰਕੀਬ ਵੀ ਲੱਭਣ ਲੱਗ ਪਈ ਜਿਸ ਨਾਲ ਮੇਰੇ ਬੱਚਿਆਂ ਨੂੰ ਪੈਸੇ ਦੀ ਸਮਝ ਆ ਸਕੇ। ਪਿਛਲੇ ਸਾਲ ਇੱਕ ਦਿਨ ਮੇਰੇ ਪਤੀ ਨੇ ਮੈਨੂੰ ਆਪਣੇ ਆਫ਼ਿਸ ਤੋਂ ਫ਼ੋਨ ਕੀਤਾ, "ਮੇਰੇ ਸਾਹਮਣੇ ਇੱਕ ਵਿਅਕਤੀ ਬੈਠਾ ਹੈ ਤੇ ਮੈਨੂੰ ਲੱਗਦਾ ਹੈ ਕਿ ਤੂੰ ਉਸ ਨੂੰ ਮਿਲਣਾ ਚਾਹੇਂਗੀ।" ਉਹਨਾਂ ਨੇ ਕਿਹਾ, "ਉਸ ਦਾ ਨਾਂ Robert Kiyosaki ਹੈ। ਉਹ ਇੱਕ ਵਪਾਰੀ ਤੇ ਨਿਵੇਸ਼ਕ ਹੈ। ਉਹ ਇੱਕ ਸਿੱਖਿਅਕ ਉਤਪਾਦ ਦਾ ਪੇਟੈਂਟ ਕਰਵਾਉਣਾ ਚਾਹੁੰਦਾ ਹੈ। ਮੈਨੂੰ ਲੱਗਦਾ ਹੈ ਕਿ ਤੂੰ ਇਸੇ ਚੀਜ਼ ਦੀ ਤਲਾਸ਼ ਕਰ ਰਹੀ ਸੀ।" ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।